ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗਿਆ ਜੀ ਸ਼ਾਮ ਨੂੰ ਵੀਡੀਓ ਸ਼ੁਰੂ ਕਰਨ। ਟਾਈਮ ਹੈ ਜਿਹੜਾ ਸ਼ਾਮ ਦੇ ਸਵਾ ਪੰਜ ਹੋ ਚੁੱਕੇ ਨੇ ਤੇ ਪਾਣੀ ਆਪਾਂ ਪਸ਼ੂਆਂ ਨੂੰ ਪਿਲਾ ਦਿੱਤਾ ਹੈਗਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਹਾਂ, ਕਰਨ ਕਰਨਾ ਕੱਢਣਾ ਤਾਂ ਨਹੀਂ ਪਾਣੀ।
ਲਓ ਜੀ, ਪਸ਼ੂਆਂ ਨੂੰ ਪਾਣੀ ਆਪਾਂ ਜਿਹੜਾ ਪਿਆ ਆਏ ਹੈਗੇ ਤੇ ਇੱਥੇ ਆਪਾਂ ਪਿਆਉਂਦੇ ਆ।
ਮੈਂ ਫਿਰ ਮੈਂ ਮੋਬਾਈਲ ਵਾਲਾ ਮੈਂ ਕੈਮਰੇ ਵਾਲਾ ਕਹਿਣਾ, ਕੈਮਰੇ ਵਾਲੇ ਐਵੇਂ ਫੜਦੇ ਹੁੰਦੇ।
ਤੇ ਲਓ ਜੀ, ਪਾਣੀ ਜਿਹੜਾ ਆਪਾਂ ਪਸ਼ੂਆਂ ਨੂੰ ਪਿਆ ਆਏ ਆਂਗੇ ਤੇ ਇੱਥੇ ਆਪਾਂ ਲੱਗੇ ਜੀ ਫੀਡ ਪਿਆਉਣ। ਤੇ ਫੀਡ ਇਹ ਜਿਹੜੀ ਘਰ ਦੀ ਬਣਾਈ ਹੋਈ ਆ ਹਨਾ, ਆਪਣਾ ਆਪ ਦਾ ਸਮਾਨ ਪਾ ਕੇ ਸਾਰਾ, ਜਿਵੇਂ ਹੁਣ ਰੁੱਤ ਆ ਹਨਾ ਜੀ, ਹੁਣ ਸਿਆਲ ਦੀ ਰੁੱਤ ਆ, ਉਸ ਹਿਸਾਬ ਤੇ ਇਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਆਪਾਂ ਪਾਇਆ ਹੋਇਆ ਹੈਗਾ। ਤੇ ਇਹ ਜਿਹੜਾ ਧਮਲਾ ਮੇਰਾ ਮਿਣਿਆ ਹੋਇਆ ਜੀ ਹਨਾ, ਦੋ ਕਿਲੋ ਜਿਹੜੀ ਇੱਕ ਪਸ਼ੂ ਨੂੰ ਆਪਾਂ ਫੀਡ ਪਾਉਣੇ ਹੁੰਦੇ ਹੈਗੇ। ਤੇ ਉਹਦੇ ਨਾਲ ਆਪਾਂ ਜਿਹੜੀ ਇੱਥੇ ਇਹ ਫੀਡ ਲਿਆਂਦੀ ਹੋਈ ਸਪੈਸ਼ਲ ਦੁੱਧ ਵਾਲੇ ਪਸ਼ੂਆਂ ਨੂੰ, ਤੇ ਇਹ ਆਪਾਂ ਇੰਨੀ ਇੰਨੀ ਕੁ ਜਿਹੜੀ ਹੈਗੀ ਪਾ ਦਿੰਦੇ ਹੁੰਦੇ। ਇਹ ਗਾਂ ਤਾਂ ਆਪਣੀ ਵਧੀਆ ਖਾ ਲੈਂਦੀ ਹੈ, ਦੂਜੇ ਪਸ਼ੂ ਘੱਟ ਖਾਂਦੇ ਨੇਗੇ ਤੇ ਉਹਨਾਂ ਨੂੰ ਚੱਲ ਆਪਾਂ ਥੋੜ੍ਹੀ ਥੋੜ੍ਹੀ ਜਿਹੀ ਪਾ ਦਿੰਦੇ ਹਾਂ। ਜਿਵੇਂ ਹੁਣ ਗਾਂ ਜੀ ਆਪਣੀ ਪੰਦਰਾਂ ਪਲੱਸ ਵਾਲੀ, ਉਹ ਇਹਦੇ ਨਾਲ ਨਾ ਸਹੀ ਦੁੱਧ ਦਿੰਦੀ ਹੈਗੀ। ਤੇ ਅੱਗੇ ਉਹਦੀ ਜਿਹੜੀ ਧਾਰ ਥੋੜ੍ਹੀ ਕਾਲੀ ਹੁੰਦੀ ਸੀ, ਇਸ ਵਾਰ ਜਿਹੜੀ ਇਹ ਫੀਡ ਵਧੀਆ ਹੈਗੀ, ਆਪਾਂ ਨੂੰ ਵਧੀਆ ਲੱਗੀ ਤੇ ਇਹਦੇ ਕਾਰਨ ਜਿਹੜਾ ਆਪਣਾ ਵੀ ਵਧੀਆ ਰਿਜ਼ਲਟ ਆ ਰਿਹਾ ਫੀਡ ਦਾ ਆਪਾਂ ਨੂੰ। ਤੇ ਜੇ ਤੁਹਾਨੂੰ ਭੈਣ ਭਰਾਵਾਂ ਨੂੰ ਕਿਸੇ ਨੂੰ ਵੀ ਇਹ ਫੀਡ ਦੀ ਵੀਡੀਓ ਚਾਹੀਦੀ ਹੋਈ ਤਾਂ ਆਪਾਂ ਸਪੈਸ਼ਲ ਜਿਹੜੀ ਵੀਡੀਓ ਬਣਾ ਦਾਂਗੇ। ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਫੀਡ ਦਾ ਫਾਰਮੂਲਾ ਜਿਹੜਾ ਆਪਾਂ ਫਿਰ ਤੁਹਾਨੂੰ ਦੱਸ ਦਾਂਗੇ ਵੀ ਜਿਹੜੀ ਕਿਹੜੀ ਕਿਹੜੀ ਫੀਡ ਆਪਾਂ ਪਸ਼ੂਆਂ ਨੂੰ ਪਾਉਣੇ ਆ, ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋਗੇ ਹਨਾ। ਤੇ ਕੰਮ ਧੰਦੇ ਦੀ ਗੱਲ ਕਰੀਏ, ਕੰਮ ਧੰਦਾ ਆਪਣਾ ਜੀ ਇਕੱਲੀਆਂ ਧਾਰਾਂ ਰਹਿ ਗਈਆਂ, ਬਾਕੀ ਸਾਰਾ ਕੰਮ ਜਿਹੜਾ ਫਾਈਨਲ ਹੋ ਗਿਆ ਹੈਗਾ। ਤੇ ਜਿਹੜੇ ਭੈਣ ਭਰਾ ਚੈਨਲ ਨੂੰ ਕਰਦੇ ਜੀ ਸਪੋਰਟ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਹਨਾ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਆਪਣੇ ਚੈਨਲ ਦੇ ਨਾਲ ਬਣਾਈ ਰੱਖਿਓ। ਤੇ ਲਓ ਜੀ ਆਪਾਂ ਲਓ ਜੀ, ਇੱਥੇ ਆਪਾਂ ਤੁਹਾਨੂੰ ਆਪਣਾ ਬਾਹਰਲਾ ਵਿਊ ਹੈ ਜਿਹੜਾ ਉਹ ਦਿਖਾ ਦਿੰਨੇ ਆਂਗੇ।
ਕਾਫੀ ਦਿਨਾਂ ਬਾਅਦ ਅੱਜ ਜਿਹੜੇ ਆਪਾਂ ਪਸ਼ੂ ਬਾਹਰ ਬੰਨੇ ਸੀਗੇ, ਗੋਹਾ ਮੈਂ ਸਿੱਟ ਦਿੱਤਾ ਗਾ। ਪੰਦਰਾਂ ਦਿਨਾਂ ਬਾਅਦ ਬੰਨੇ ਜੀ ਪਸ਼ੂ ਬਾਹਰ, ਅੱਜ ਧੁੱਪ ਨਿਕਲੀ ਹੈਗੀ। ਤੇ ਲਓ ਜੀ, ਇੱਥੇ ਆਪਾਂ ਆਪਣਾ ਬਾੜਾ ਜਿਹੜਾ ਉਹ ਵੀ ਸਮਾਰਿਆ ਸੀ ਥੋੜਾ ਜਿਹਾ, ਤੁਹਾਨੂੰ ਦਿਖਾਉਣੇ ਹੈਗੇ। ਇੱਧਰ ਜਿਹੜਾ ਕੂੜਾ ਜਿਹੜਾ ਕਾਫੀ ਹੋ ਗਿਆ ਜੀ ਹਨਾ, ਹਜੇ ਦਸ ਕੁ ਦਿਨ ਹੀ ਹੋਇਆ ਮਾਂਜਾ ਮਾਰੇ ਨੂੰ। ਦੇਖੋ ਕੂੜਾ, ਕਿਉਂਕਿ ਉੱਪਰ ਦਰਖਤ ਨੇਗੇ, ਡਿੱਗੀ ਜਾਂਦਾ ਹੈਗਾ। ਤੇ ਆਪਾਂ ਜਿੱਦਣ ਸਿਰ ਨਹਾਉਣਾ ਹੋਇਆ ਉਦਣ ਜਿਹੜਾ ਆਪਾਂ ਮਾਂਜਾ ਮਾਰਾਂਗੇ। ਜਿੱਦਣ ਮੈਂ ਸਿਰ ਨਹਾਉਣਾ ਹੋਵੇ ਉਦੋਂ ਹੀ ਮਾਂਜਾ ਮਾਰਦੀ ਹੁੰਦੀ ਹੈਗੀ। ਇਹ ਹੈਗੀ ਹੈ ਜੀ ਆਪਣੀ ਤੂੜੀ ਵਾਲੀ। ਤੂੜੀ ਵੀ ਜਿਹੜੀ ਭੱਜਦੀ ਜਾ ਰਹੀ ਹੈ, ਭੱਜਦੀ ਜਾ ਰਹੀ ਹੈ, ਕਿਉਂਕਿ ਪਸ਼ੂ ਸੁੱਖ ਨਾਲ ਕਾਫੀ ਨੇ। ਤੇ ਤੂੜੀ ਆਪਾਂ ਇਸ ਵਾਰ ਥੋੜੀ ਬਣਾਈ ਸੀਗੀ। ਇਹ ਹੈਗਾ ਜੀ ਆਪਣਾ ਦੇਸੀ ਜੁਗਾੜ, ਤੁਹਾਨੂੰ ਦਿਖਾਉਣੇ ਆ ਲਾ ਕੇ। ਇਸ ਤਰ੍ਹਾਂ ਆਪਾਂ ਦੇਸੀ ਜਿਹੜਾ ਬਾਰ ਲਾਇਆ ਹੈਗਾ ਛਟੀਆਂ ਦਾ ਬਣਾ ਕੇ, ਵੀ ਕੁੱਤੇ ਬਿੱਲੇ ਜਿਹੜੇ ਉਹ ਨਹੀਂ ਵੜਦੇ ਜੀ ਹਨਾ, ਗੰਦ ਵਗੈਰਾ ਕਰ ਜਾਂਦੇ, ਫਿਰ ਪਸ਼ੂ ਜਿਹੜੇ ਆ ਬਿਮਾਰ ਹੋ ਜਾਂਦੇ ਨੇ। ਲਓ ਜੀ, ਹੁਣ ਆਪਾਂ ਨਾ ਕੱਪੜੇ ਲਾ ਕੇ ਲਿਆਉਂਦੇ ਆ ਕੋਠੇ ਤੋਂ, ਤੁਹਾਨੂੰ ਉੱਪਰ ਮਿਲਦੇ ਆ ਕੋਠੇ ਤੇ। ਪਾਥੀਆਂ ਪੱਥਣੀਆਂ ਆਪਾਂ ਇੱਕ ਵਾਰ ਬੰਦ ਕਰ ਦਿੱਤੀਆਂ ਨੇ ਜੀ, ਕਿਉਂਕਿ ਹੁਣ ਹਨਾ ਜਮਾ ਵੀ ਸੁੱਕਦੀਆਂ ਨਹੀਂ ਹੈਗੀਆਂ, ਬੁਰਾ ਹਾਲ ਸੀ, ਇਸ ਲਈ ਪਾਥੀਆਂ ਆਪਾਂ ਇੱਕ ਵਾਰ ਬੰਦ ਕਰ ਦਿੱਤੀਆਂ ਨੇ। ਤੇ ਲਓ ਜੀ, ਆਪਾਂ ਹੁਣ ਆ ਗਏ ਹਾਂ ਕੋਠੇ ਤੇ, ਤੇ ਇੱਥੇ ਨਾ ਆਪਾਂ ਨਾਲ ਦੀ ਨਾਲ ਜਿਹੜੇ ਕੱਪੜੇ ਤੈਅ ਕਰਾਂਗੇ। ਤੇ ਕਿਉਂਕਿ ਹੁਣ ਆਪਾਂ ਧਾਰਾਂ ਬਾਅਦ ਚ ਹੀ ਕੱਢਾਂਗੇ, ਪਹਿਲਾਂ ਕੱਪੜੇ ਤੈਅ ਕਰ ਲਈਏ। ਫਿਰ ਨਾ ਉਸ ਤੋਂ ਬਾਅਦ ਜੇ ਲੇਟ ਹੋ ਜਾਈਏ ਫਿਰ ਜਿਹੜੀ ਆ ਤੁਹਾਨੂੰ ਪਤਾ ਜੀ ਹਨਾ ਸਲਾਬ ਜੀ ਫੜ ਲੈਂਦੇ ਕੱਪੜੇ। ਹੁਣ ਵਧੀਆ ਸੁੱਕੇ ਪਏ ਨੇ। ਪਹਿਲਾਂ ਆਪਣੇ ਕੱਪੜੇ ਤੈਅ ਕਰਕੇ ਹਨਾ, ਕੱਪੜੇ ਸਾਂਭ ਕੇ ਫਿਰ ਜਿਹੜਾ ਗਾ ਆਪਾਂ ਧਾਰਾਂ ਕੱਢਾਂਗੇ। ਤੇ ਗੁਰਦੁਆਰਾ ਸਾਹਿਬ ਵੀ ਜਿਹੜਾ ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ, ਤੁਹਾਨੂੰ ਵੀਡੀਓ ਵਿੱਚ ਸੁਣਦਾ ਹੀ ਹੋਊਗਾ। ਇਹ ਗੁਰਦੁਆਰਾ ਦਿਖਾ, ਆਪਾਂ ਜ਼ੂਮ ਕਰਕੇ ਦਿਖਾ। ਲਓ ਜੀ, ਤੁਹਾਨੂੰ ਆਪਾਂ ਸਾਡੇ ਪਿੰਡ ਦੇ ਗੁਰਦੁਆਰੇ ਦਰਸ਼ਨ ਕਰਾਉਣੇ।
ਇੱਕ ਸਕਿੰਟ।
ਲਓ ਜੀ, ਕਰੋ ਦਰਸ਼ਨ ਸਾਡੇ ਪਿੰਡ ਦੇ ਗੁਰਦੁਆਰੇ ਦੇ। ਸਰਦਾਤਰ ਹੈ ਜਿਹੜਾ ਸਾਡੇ ਗੁਰਦੁਆਰੇ ਦਾ ਨਾਮ ਹੈ ਜੀ, ਸਰਦਾਤਰ ਪਿੰਡ ਥਰਾਜ ਹਨਾ ਸਾਡੇ ਗੁਰਦੁਆਰੇ ਦਾ ਨਾਮ ਹੈ। ਕਰੋ ਜੀ ਦਰਸ਼ਨ ਸਾਰੇ ਭੈਣ ਭਰਾ। ਲਓ ਜੀ, ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖਾਉਣੇ ਆ ਘਰ ਦੇ। ਦੇਖੋ ਕਿੰਨਾ ਸੋਹਣਾ ਜਿਹੜਾ ਸੀਨ ਆ ਰਿਹਾ। ਕਣਕਾਂ ਦੇਖੋ ਕਿੰਨੀਆਂ ਸੋਹਣੀਆਂ ਹੋ ਰਹੀਆਂ ਨੇਗੀਆਂ। ਬਾਕੀ ਇੱਧਰੋਂ ਦਿਖਾਉਣੇ ਆਗੇ। ਲਓ ਜੀ, ਪਿੰਡ ਦੇ ਦਰਸ਼ਨ ਕਰ ਲਓ ਜੀ ਸਾਡੇ ਦੇ। ਦਰਖਤ ਬਹੁਤ ਹੈ ਜੀ ਸਾਡੇ, ਦਰਖਤ ਚੈੱਕ ਕਰੋ ਤੁਸੀਂ, ਪਿੰਡ 'ਚ ਹੀ ਦਰਖਤ ਚੈੱਕ ਕਰੋ। ਦਰਖਤ ਜਿਹੜੇ ਬਹੁਤ ਜ਼ਿਆਦਾ ਦਰਖਤ ਲਾਉਣੇ ਚਾਹੀਦੇ ਹਨਾ। ਤੁਸੀਂ ਚੈੱਕ ਕਰੋ ਦਰਖਤ। ਜਿਉਂ-ਜਿਉਂ ਆਪਾਂ ਇੱਧਰ ਪੰਜਾਬ 'ਚ ਜਾਈ ਜਾਂਦੇ ਹੈਗੇ, ਦਰਖਤ ਪੰਜਾਬ 'ਚ ਅੱਗੇ ਹਨਾ, ਜਿਵੇਂ ਹੁਣ ਬਰਨਾਲਾ ਹੋ ਗਿਆ, ਬਰਨਾਲੇ ਤੋਂ ਅੱਗੇ ਜਾਈ ਜਾਂਦੇ ਆ ਜੀ, ਜਿਹੜੇ ਹਨਾ ਦਰਖਤ ਨੇ ਬਹੁਤ ਘੱਟ ਨੇ। ਪਰ ਤੁਸੀਂ ਸਾਡੇ ਦਰਖਤ ਚੈੱਕ ਕਰੋ, ਦਰਖਤ ਹੀ ਦਰਖਤ ਨੇਗੇ ਸਾਡੇ, ਬਹੁਤ ਜ਼ਿਆਦਾ ਦਰਖਤ ਨੇਗੇ। ਪਤਾ ਨਹੀਂ ਕਿਉਂ ਹੁਣ ਹਨਾ ਲੋਕਾਂ ਨੂੰ ਜਿਹੜਾ ਗਾ ਵਾਹਣਾਂ ਦੇ ਵਿੱਚ ਅੜਿੱਕਾ ਜ਼ਿਆਦਾ ਲੱਗਣ ਲੱਗ ਗਿਆ, ਮਾੜਾ ਜਿਹਾ ਅੜਿੱਕਾ ਨਹੀਂ ਝੱਲਦੇ ਗੇ ਅਤੇ ਉਹਦੀ ਦਰਖਤ ਨੂੰ ਜਿਹੜਾ ਪੱਟ ਦਿੰਦੇ ਨੇਗੇ। ਪਰ ਸਾਡੇ ਦਰਖਤ ਬਹੁਤ ਜ਼ਿਆਦਾ ਨੇ, ਚੈੱਕ ਕਰੋ ਤੁਸੀਂ। ਸਾਡੇ ਤਾਂ ਆਪਦੇ ਘਰੇ ਹੀ ਬਹੁਤ ਦਰਖਤ ਨੇ ਜੀ। ਬੇਰੀ ਹੋ ਗਈ, ਦੋ ਨਿੰਮ ਨੇ ਸਾਡੇ, ਅਤੇ ਬਰਕੈਨਾਂ ਤਾਂ ਨਿਰੀਆਂ ਹੀ ਨੇਗੀਆਂ, ਸਫੈਦੇ ਹੋ ਗਏ ਹਨਾ, ਸਾਡੇ ਬਹੁਤ ਜ਼ਿਆਦਾ ਦਰਖਤ ਆ ਸਾਡੇ ਘਰੇ। ਅਤੇ ਇੱਧਰ ਤੁਸੀਂ ਚੈੱਕ ਕਰੋ, ਸਾਡੇ ਸਾਰੇ ਅਸੀਂ ਛੇ ਘਰ ਆਂਗੇ ਅਤੇ ਛੀਆਂ ਘਰਾਂ ਦੇ ਸਾਡੇ ਦਰਖਤ ਦੋ ਦੋ ਤਿੰਨ ਤਿੰਨ ਦਰਖਤ ਸਾਰੇ ਘਰਾਂ 'ਚ ਵੀ ਹੈ ਜੀ ਹਨਾ, ਖੇਤਾਂ 'ਚ ਤਾਂ ਹੋਣੇ ਹੀ ਹੋਣੇ। ਆਹ ਦੇਖੋ, ਸਾਡੇ ਪਿੰਡ 'ਚ ਬਹੁਤ ਜ਼ਿਆਦਾ ਦਰਖਤ ਹੈ, ਇਹ ਗੱਲ ਕਹਿਣ ਵਾਲੀ ਹੈਗੀ। ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ।
ਬਾਹਲਾ ਤਾਂ ਇਹਦਾ ਨਹੀਂ ਹੈਗਾ ਜੀ ਹਨਾ, ਕਿਉਂਕਿ ਹੁਣ ਬਸ ਏਕਮ ਨੇ ਨਹਾਉਣਾ ਹੀ ਹੈਗਾ, ਬਸ ਥੱਲੇ ਜਾ ਕੇ ਜਿਹੜਾ ਏਕਮ ਹਨਾ ਇਹ ਕੱਪੜੇ ਪਾਊਗਾ, ਇਸ ਲਈ ਮੈਂ ਬਟਨ ਬੁਟਨ ਨਹੀਂ ਜੜ ਰਹੀ, ਚੰਗੀ ਤਰ੍ਹਾਂ ਤੈਅ ਨਹੀਂ ਲਾ ਰਹੀ, ਕਿਉਂਕਿ ਡੇਲੀ ਹਨਾ ਪਾਉਣ ਵਾਲੇ ਹੁੰਦੇ ਆ ਜਿਹੜੇ, ਇਹ ਤਾਂ ਪਾਉਣੇ ਹੀ ਆ ਬਾਕੀ ਹਨਾ, ਤੇ ਤਾਂ ਕਰਕੇ ਮੈਂ ਇਹਨਾਂ ਦੀ ਜਿਹੜੀ ਤੈਅ ਇੰਨੀ ਚੰਗੀ ਤਰ੍ਹਾਂ ਨਹੀਂ ਲਗਾਈ ਹੈਗੀ। ਬਸ ਥੱਲੇ ਜਾ ਕੇ ਤਾਂ ਏਕਮ ਨੇ ਪਾਉਣੇ ਹੀ ਆ। ਡੇਲੀ ਵਾਲੇ ਤਾਂ ਜ਼ਿਆਦਾ ਚੰਗੀ ਤਰ੍ਹਾਂ ਤੈਅ ਹਨਾ ਇੰਨਾ ਨਹੀਂ ਹੁੰਦਾ ਜੀ, ਪਰ ਬਸ ਐਂ ਹੁੰਦਾ ਗਾ ਵੀ ਇੱਕ ਵਾਰ ਨਾ ਥਾਂ ਸਿਰ ਰੱਖੇ ਜਾਣ ਸਭ ਦੇ ਹਨਾ ਆਪੋ ਆਪਣੀ ਜਗ੍ਹਾ 'ਚ, ਤਾਂ ਵੀ ਸੌਖਾ ਥਿਆ ਜਾਂਦਾ ਹਨਾ ਜੀ ਲੀੜਾ ਕੱਪੜਾ। ਜਿਵੇਂ ਹੁਣ ਆਪਾਂ ਇਕੱਠੇ ਐਂ ਸਿੱਟ ਦਈਏ ਤਾਂ ਕਈ ਵਾਰ ਆਪਾਂ ਕੋਈ ਕੰਮ ਲੱਗੇ ਹੁੰਦੇ ਆ ਨਾ, ਫਿਰ ਆਪ ਭਾਲ ਕੇ ਦੇਣੇ ਪੈਂਦੇ ਆ ਬੱਚਿਆਂ ਨੂੰ ਕੱਪੜੇ। ਜੇ ਹੁਣ ਮੰਨ ਕੇ ਚਲੋ ਵੀ ਆਪਾਂ ਹਨਾ ਚੰਗੀ ਤਰ੍ਹਾਂ ਤੈਅ ਕਰਕੇ ਮਾੜੇ ਜਿਹੇ ਰੱਖੇ ਹੋਣ ਜਗ੍ਹਾ 'ਤੇ, ਤਾਂ ਜਵਾਕ ਆ ਜਦੋਂ ਨਹਾਉਂਦੇ ਧੋਂਦੇ ਆ ਹਨਾ ਬੱਚੇ, ਆਪਣੇ ਆਪ ਲੀੜਾ ਕੱਪੜਾ ਆਪਾਂ ਕੰਮ ਕਰਦੇ ਦੱਸ ਦਿੰਦੇ ਆ। ਕਈ ਵਾਰ ਹੱਥ ਲਿਬੜੇ ਹੁੰਦੇ ਜੀ ਹਨਾ, ਧਾਰਾਂ ਧੂਰਾਂ ਕੱਢੀ ਜਾਂਦੇ ਹੁੰਦੇ, ਤੇ ਫਿਰ ਬਸ ਵੀ ਦੱਸ ਦੇਈਦਾ ਵੀ ਤੁਹਾਡੇ ਜਿਹੜੇ ਹਨਾ ਕੱਪੜੇ ਕੈਬਨ ਦੇ ਵਿੱਚ ਪਏ ਆ ਭਈ ਚੱਕ ਲਓ, ਤਾਂ ਫਿਰ ਬੱਚੇ ਆਪੇ ਚੱਕ ਲੈਂਦੇ ਨੇ। ਜੇ ਹੁਣ ਆਏਂ ਆਪਾਂ ਰੱਖ ਦਿੰਦੇ ਹੈਗੇ ਤਾਂ ਨਾਲ ਤਾਂ ਉਹ ਅੱਧੇ ਤਾਂ ਮੈਲੇ ਹੋ ਜਾਂਦੇ ਆ ਜੀ ਬਸ। ਕੋਈ ਕਿਤੇ ਧਰ ਦੋ ਹਨਾ, ਕੋਈ ਹੱਥ ਮਾਰਦੇ ਆ ਵਿੱਚ ਜਦੋਂ ਕੋਈ ਲੀੜਾ ਭਾਲਦੇ ਆ, ਸਾਰੇ ਐਵੇਂ ਹੱਥਾਂ ਨਾਲ ਹੀ ਮੈਲੇ ਹੋ ਜਾਂਦੇ ਆ। ਪੈਂਟਾਂ ਤਾਂ ਸੁੱਕਣ ਦਾ ਕੋਈ ਕੰਮ ਹੀ ਨਹੀਂ ਹੈਗਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਸਾਈਡ ਤੇ। ਤੇ ਲਓ ਜੀ, ਮੱਝਾਂ ਦੀਆਂ ਧਾਰਾਂ ਜਿਹੜੀਆਂ ਆਪਾਂ ਕੱਢ ਲਈਆਂ ਨੇ ਤੇ ਇੱਥੇ ਆਪਾਂ ਗਾਂ ਦੀ ਧਾਰ ਕੱਢ ਰਹੇ ਹੈਗੇ। ਤੇ ਇਸ ਤੋਂ ਬਾਅਦ ਬਸ ਇਹਨਾਂ ਨੂੰ ਆਪਾਂ ਅੰਦਰ ਬੰਨਾਂਗੇ ਤੇ ਧਾਰਾਂ ਕੱਢਦੇ ਕੱਢਦੇ ਜਿਹੜਾ ਗਾ ਹਨੇਰਾ ਹੋ ਜਾਂਦਾ ਜੀ ਹਨਾ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨੇ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਿਹੜੇ ਭੈਣ ਭਰਾਵਾਂ ਨੇ ਵੀਡੀਓ ਫੁੱਲ ਵਾਚ ਕਰੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਫਿਰ ਹੋਰ ਕਿਸੇ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ ਸਾਰੇ ਭੈਣ ਭਰਾਵਾਂ ਦਾ।